ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਚਾਰ ਜਾਨਵਰ ਲੈ ਕੇ ਆਏ ਆ ਤੇ ਬਿਲਕੁਲ ਜਾਇਜ਼ ਰੇਟ ਆ ਚਾਰਾਂ ਜਾਨਵਰਾਂ ਦਾ। ਤਿੰਨ ਬਛੇਰੇ ਆ, ਇੱਕ ਘੋੜੀ ਆ ਤੇ ਇੱਕ ਹੀ ਵੀਰ ਭਰਾ ਦੇ ਕੋਲ ਆ। ਤੇ ਕਰਦੇ ਆ ਡਿਟੇਲ ਬਾਰੇ ਗੱਲਬਾਤ। ਉਸ ਤੋਂ ਪਹਿਲਾਂ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲੇ ਨੰਬਰ ਤੇ ਘੋੜੀ ਆ ਇਹ, 4 ਸਾਲ ਉਮਰ ਹੈ ਘੋੜੀ ਦੀ ਤੇ 57 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ ਤੇ ਰੇਟ ਬਾਈ ਹੋਰੇ 60,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ, 50 55 ਦੇ ਨੇੜੇ ਤੇੜੇ ਬਣ ਜੂ ਘੋੜੀ। ਤੇ ਪਟਿਆਲਾ ਏਰੀਆ ਬਾਈ ਹੋਰਿਆਂ ਦਾ ਤੇ ਪਿੰਡ ਫਰੀਦਪੁਰ। ਪਟਿਆਲਾ ਏਰੀਆ, ਪਿੰਡ ਫਰੀਦਪੁਰ, 57 ਇੰਚ ਹਾਈਟ ਹੈ, ਮੌਕੇ ਦੀ ਘੋੜੀ ਖਾਲੀ ਆ ਤੇ 50 55 ਹਜ਼ਾਰ ਦੇ ਨੇੜੇ ਤੇੜੇ ਬਣ ਜੂਗੀ, ਗੱਲਬਾਤ ਕਰ ਲਿਓ। ਤੇ ਦੂਜੇ ਨੰਬਰ ਤੇ ਜਿਹੜਾ ਬਛੇਰਾ, ਇਹਦੀ ਡਿਟੇਲ ਬਾਰੇ ਗੱਲਬਾਤ ਕਰਦੇ ਆ ਆਪਾਂ। ਤੇ ਬਛੇਰੇ ਦੀ ਹਾਈਟ ਹੈਗੀ ਹੈ ਜੀ 50 ਦੇ ਨੇੜੇ ਤੇੜੇ ਤੇ 4 ਮਹੀਨੇ ਉਮਰ ਹੈ ਬਛੇਰੇ ਦੀ ਤੇ ਰੇਟ ਬਾਈ ਹੋਰੇ 35,000 ਕਰਦੇ ਆ ਤੇ ਬਾਕੀ 25 30 ਚ ਬਣ ਜੂਗਾ, ਕਰ ਲਿਓ ਜੀ ਗੱਲਬਾਤ। ਤੇ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਜਿਹੜਾ ਬਛੇਰਾ, ਇਹਦੀ ਉਮਰ ਵੀ 4 ਮਹੀਨੇ ਆ ਤੇ 50 ਦੇ ਨੇੜੇ ਤੇੜੇ ਹਾਈਟ ਹੈ ਇਹਦੀ, 35,000 ਮੁੱਲ ਕਰਦੇ ਆ ਤੇ ਪਟਿਆਲਾ ਏਰੀਆ ਜੀ ਤੇ ਫਰੀਦਪੁਰ ਪਿੰਡ ਹੈ ਤੇ ਗੱਲਬਾਤ ਕਰ ਲਿਓ। ਤੇ ਜਿਹੜਾ ਚੌਥੇ ਨੰਬਰ ਤੇ ਬਛੇਰਾ, ਉਹਦੇ ਬਾਰੇ ਗੱਲਬਾਤ ਕਰਦੇ ਆ। ਤੇ ਜੇ ਹਾਲੇ ਤੱਕ ਵੀ ਤੁਸੀਂ ਆਪਣਾ ਪੇਜ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਅਕਾਊਂਟ ਫੋਲੋ ਜ਼ਰੂਰ ਕਰ ਲਿਓ ਜੀ। ਤੇ ਬਛੇਰਾ ਚੌਥੇ ਨੰਬਰ ਤੇ ਆਪਣੇ ਕੋਲੇ, ਇਹਦੀ ਉਮਰ 6 ਮਹੀਨੇ ਆ ਤੇ 51 52 ਦੇ ਨੇੜੇ ਤੇੜੇ ਹਾਈਟ ਆ ਇਹਦੀ ਤੇ 35,000 ਮੁੱਲ ਕਰਦੇ ਆ ਬਾਈ ਹੋਰੇ। ਤੇ ਚਾਰੇ ਜਾਨਵਰ ਇਹ ਪਟਿਆਲੇ ਏਰੀਏ 'ਚ ਆ, ਪਿੰਡ ਫਰੀਦਪੁਰ ਆ, ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਲਿਓ ਜੀ। ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।